ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੈ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਤੁਹਾਨੂੰ ਕੋਲ ਫੇਰ ਪਹੁੰਚੇ ਆ ਤੇ ਤਿੰਨ ਵਹਿੜਾਂ ਆਪਾਂ ਦਿਖਾਉਣੇ ਆ, ਇੱਕ ਜਰਸੀ ਕੱਚੀ ਹੈਗੀ ਬਾਈ ਦੀ, ਠੀਕ ਹੈ ਜੀ। ਤੇ ਗੱਲਬਾਤ ਕਰਾਵਾਂਗੇ। ਆ ਜਾ ਵੀਰੇ ਸੋਨੂੰ। ਸਤਿ ਸ਼੍ਰੀ ਅਕਾਲ ਵੀਰੇ ਸੋਨੂੰ, ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਵੀ ਬੂਟੇ ਕੋ, ਠੀਕ ਹੈ? ਵਧੀਆ ਵੀ ਵਧੀਆ।
ਸੋਨੂੰ ਨੰਬਰ ਬੋਲ ਵੀਰੇ।
ਨੰਬਰ ਬਈ ਹੈਗਾ ਮੇਰਾ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ।
ਓਕੇ ਵੀਰੇ, ਤੇ ਨੰਬਰ ਬੋਲਤਾ ਹਨਾ।
ਹਾਂ, ਨੰਬਰ ਬੋਲ।
ਤੇ ਵੀਰੇ ਸੋਨੂੰ ਅੱਜ ਆਪਾਂ ਤਿੰਨ ਨਗ ਦਿਖਾਉਣੇ।
ਹੈ ਤਾਂ ਬਈ ਚਾਰ ਆ, ਜੇ ਕੋਈ ਜਰਸੀ ਕੱਚੀ ਲੈਣ ਦਾ ਚਾਹ ਹੋਣਾ, ਚੰਗੀ ਆ ਬਾਹਰ ਵਾਲੀ।
ਓਕੇ, ਆ ਜਰਸੀ, ਠੀਕ ਆ ਵੀਰੇ, ਵੱਡੀ ਵਿੱਚ ਕਿੰਨੇ ਕੁ ਦੁੱਧ ਵਾਲੀ ਆ?
ਹਾਂ, ਦੁੱਧ ਦੇ ਦੂਗੀ ਤੀਹ ਪੈਂਤੀ ਕਿਲੋ।
ਠੀਕ ਆ। ਤੇ ਸੋਨੂੰ ਜਿਹੜੇ ਆਪਾਂ ਉਹਦੇ ਤੁਹਾਡੇ ਨਗ ਕਵਰ ਕਰੇ ਸੀਗੇ ਹਨਾ, ਹਾਂ ਪਰਸੋਂ ਹੋ ਗਏ ਸੇਲ?
ਹਾਂ ਵੀ ਉੱਤੇ ਵੀਡੀਓ ਪਾ ਕੇ ਪਰਸੋਂ। ਹਾਂ ਬਾ, ਮੈਂ ਕਹਿੰਦਾ ਵੀ ਅੱਧੇ ਘੰਟੇ ਬਾਅਦ ਬਹਿ ਗਈ।
ਠੀਕ ਆ ਵੀਰੇ। ਤੇ ਸੋਨੂੰ ਅੱਜ ਆਪਾਂ ਤਿੰਨ ਦਿਖਾਉਣੀਆਂ, ਜਿਵੇਂ ਲੋਕਾਂ ਦੀ ਵੀਰਾਂ ਦੀ ਮੈਨੂੰ ਵੀ ਮੈਸੇਜ ਆਉਂਦੇ ਮੰਗ ਆ ਵੀ ਸੂਈਆਂ ਸਵਾਈਆਂ ਦੀ ਹਨਾ, ਤੇ ਤੇ ਇੱਕ ਭਾਅ ਜਮਾ ਲੋਟ ਹਨਾ, ਸਾਰੇ ਤਾਜ਼ੀਆਂ ਤੇ ਭਾਅ ਜਮਾ ਲੋਟ, ਆਮ ਘਰ ਘਰੇ ਦੁੱਧ ਪੀਣ ਵਾਲੇ ਸੌਦੇ।
ਹਾਂ, ਤਿੰਨ ਆ ਬਈ, ਤਿੰਨੇ ਤਾਜ਼ੀਆਂ ਸੂਈਆਂ ਮੈਂ। ਹਾਂ, ਅੱਜ ਸੂਈਆਂ ਹੋਈਆਂ ਵੀ ਤਿੰਨੇ, ਜਮਾ ਤਾਜ਼ੀਆਂ ਰੇ ਹੁਣ ਤਾਜ਼ੀਆਂ। ਹਾਂ, ਬਾਹਰ ਲੋਟ ਵਾਲੇ ਵੀ ਹਾਂ, ਘਰੇ ਦੁੱਧ ਪੀਣ ਵਾਲੇ। ਹਾਂ
ਜਿਹੜੇ ਬੰਦੇ ਦਲਾਲਾਂ ਨਾਲ ਮੋਟਰਸਾਈਕਲਾਂ ਤੇ ਚੜੇ ਫਿਰਦੇ, ਅੱਜ ਵੀਰੇ ਤੁਹਾਡੇ ਵਾਸਤੇ ਸੌਦੇ ਤਿੰਨ ਕੱਢ ਕੇ ਲਿਆਏ ਆਂਗੇ, ਤੇ ਆਜੋ ਚੱਕੋ ਤੇ ਲੈ ਜਾਓ ਨਾਲ ਦੀ ਨਾਲ ਹਨਾ।
ਹਾਂ ਹਾਂ, ਸਹੀ ਆ ਬਈ, ਸਹੀ ਗੱਲ ਹੈ ਬਈ।
ਤੇ ਪਹਿਲੇ ਨੰਬਰ ਵਾਲੀ ਦੀ ਤੁਹਾਨੂੰ ਆਪਾਂ ਗੱਲ ਕਰ ਲਈਏ ਹਨਾ, ਗਰਲੈਂਡੋ।
ਇਹ ਵੀ ਬੁੱਟੇ ਗਰਲੈਂਡੋ, ਓਰੀਜਨਲ ਗਰਲੈਂਡੋ ਆ। ਇੱਕ ਤਾਂ ਕਹਿਣ ਵਾਲੀ ਹੁੰਦੀ ਆ, ਇਹ ਰੀਜਨਲ ਗਰਲੈਂਡੋ ਆ, ਪੂਰੀ ਸੀਲ ਠੰਡੀ ਆ, ਪਲੂਣ ਸੂਈ ਆ ਬਈ।
ਹਾਂ, ਕੋਈ ਕਹਿਣ ਦੀ ਗੱਲ ਨਹੀਂ। ਹਾਂ ਓਕੇ ਵੀਰੇ, ਸੀਲ ਠੰਡੀ ਫੁੱਲ ਆ ਹਨਾ।
ਬਾਕੀ ਮੂੰਹ ਤੋਂ ਓਰੀਜਨਲ ਦੋ ਦੰਦ ਆ, ਟੌਪ ਦਾ ਬੱਚਾ ਹੀ ਆ, ਮਗਰ ਇਹਨੇ ਜਰਸੀ ਬੱਸਾ ਦਿੱਤਾ ਬਈ।
ਆਹ ਦੇਖੋ ਜੀ, ਫੇਸ ਕਰੋ ਚੈੱਕ, ਬੱਚਾ ਹੀ ਆ। ਹਾਂ, ਤੇ ਫਿਰ ਇਹਨੇ ਹਜੇ ਤਾਂ ਬਹੁਤ ਵੱਡਾ ਕੱਦ ਕਾਠ ਕਰ ਲੈਣਾ ਜੋ ਦੋ ਦੰਦ ਆ ਹਨਾ ਤੁਹਾਨੂੰ।
ਐਦਾ ਕਰਨਾ ਵੀਰੇ ਬੁੱਢੇ ਮੰਨ ਕੇ ਕੱਲ ਸਵੇਰ ਦੀ ਸੂਈ ਵਿੱਚ ਜੇਰ ਪ੍ਰੋਪਰ ਓਕੇ ਆ, ਤੇਰਾਂ ਕਿਲੋ ਬੋਲਾ ਹੁਣ ਤਿਆਰ ਆ, ਜਮਾ ਕੰਡੇ ਆ,
ਠੀਕ ਆ ਵੀਰੇ, ਜਮਾ ਨੈਟ। ਠੀਕ ਆ, ਖੋਲ ਲਾ, ਤੋੜ ਕੇ ਦਿਖਾ ਦਈਏ।
ਥੋੜੀ ਸਵੈਲਿੰਗ ਹੈਗੀ ਆ।
ਹਾਂ, ਉਹਦਾ ਕੋਈ ਗੱਲ ਨਹੀਂ ਵੀਰੇ, ਕੋਈ ਪੱਕੀ ਵੀ ਥੋੜ੍ਹਾ ਭਾਲੇ ਦੇ।
ਹਾਂ, ਦੋ ਦੰਦ ਬੱਚਾ ਜੀ ਨੇ, ਅਸਲ ਗਰਲੈਂਡੋ ਪਾਲਣੀ ਆ।
ਓਕੇ ਆ ਜਮਾ। ਆਹ ਦੇਖੋ ਜੀ, ਓਕੇ ਵੀਰੇ ਓਕੇ। ਹੂੰ, ਜਿਹਨੂੰ ਗਰਲੈਂਡੋ ਕਹਿੰਦੇ ਆ ਨਾ, ਵਿੱਚ ਤਾਂ ਮਾੜਾ ਮੂੰਹ ਜਾ ਹੋਵੇ ਉਹੀ ਕਹਿੰਦੇ ਆ। ਆਹ ਦੇਖੋ ਜੀ, ਜਮਾ ਲਾਟਣ ਵਾਂਗੂ ਜਾਗਦੀ ਆ ਹਨਾ ਤੁਹਾਨੂੰ।
ਹਾਂ ਹਾਂ, ਪੂਰੀ ਪਿਓਰ ਗਰਲੈਂਡੋ ਆ ਗਈ।
ਠੀਕ ਆ ਜੀ, ਆਹ ਕਰੋ।
ਬਾਕੀ ਦੱਸਣ ਦੀ ਲੋੜ ਹੀ ਨਹੀਂ, ਆਪਣੇ ਵੀਰ ਆਪ ਹੀ ਸਿਆਣੇ ਆ।
ਓਕੇ ਵੀਰੇ, ਲੈ ਚੱਲ ਲੰਮੀ ਮਾੜੀ ਜੀ, ਬਹੁਤ ਸੋਹਣੀ ਹੈਗੀ। ਤੇ ਬਾਕੀ ਦਾ ਦੋ ਦੰਦ ਆ ਹਨਾ ਮੂੰਹੋਂ, ਤੇ ਹਿੱਲ ਚੁੱਲ ਕੋਈ ਨਹੀਂ ਹੈ।
ਦੋ ਦੰਦ ਪੱਟ ਕੇ ਵੀ ਦਿਖਾਵਾਂਗੇ ਵੀ, ਇੱਕ ਕਹਿਣ ਵਾਲੀ ਗੱਲ ਨਹੀਂ ਸਾਰੀ ਗੱਲ ਨਾ ਨਾ
ਓਕੇ, ਆ ਦੇਖੋ ਜੀ, ਦਿਖਾ ਦੇ ਵੀਰੇ, ਤਸੱਲੀ ਕਰਾ ਹੀ ਦੇਗੇ ਫਿਰ। ਇੱਕ ਮਿੰਟ, ਆਹ ਦੇਖੋ ਜੀ, ਜਮਾ ਰਹੀ ਨਾਲ ਦੋ ਦੰਦ ਆ।
ਜਮਾ ਓਰੀਜਨਲ ਦੋ ਦੰਦ
ਤੇ ਲਿਆ ਤੁਹਾਨੂੰ ਤੋਰ ਲਾ।
ਚੀਜ਼ ਆ ਬਾਈ ਇੱਕ
ਠੀਕ ਆ ਵੀਰੇ। ਤੇ ਬਾਕੀ ਆ ਸਮੀ ਬੜੀ ਵੀ ਤੁਹਾਨੂੰ ਪੂਰੀ ਆ ਹਨਾ।
ਪੂਰੀ ਬਾਈ ਪੂਰੀ।
ਓਕੇ ਓਕੇ
ਬਾਕੀ ਹਾਈਟ ਵਜੋਂ ਬਾਕੀ ਉਹੀ ਗੱਲ ਆ ਜੀ, ਵਾਰ ਵਾਰ ਕਹਿੰਦਾ ਕੋਈ ਫਾਇਦਾ ਨਹੀਂ, ਸੀਟ ਠੰਡੀ ਦੇ ਵੀ ਅੰਤ ਪੰਜਾਹ ਮਰਜੀ ਬਹਿ ਜਾ।
ਓਕੇ ਓਕੇ, ਮਾਰਦੇ ਆ ਧਾਰਾਂ, ਉੱਥੇ ਬੰਨ ਕੇ ਧਾਰਾਂ ਮਾਰਦੇ ਆ ਪਹਿਲੀਆਂ।
ਹਾਂ, ਪਹਿਲਾਂ ਨਾਲ ਕਰਦੇ ਆ।
ਆਹ ਦੇਖੋ ਜੀ, ਫੇਸ ਕਰੋ ਚੈੱਕ। ਤੇ ਬਾਕੀ ਦੇ ਜਿਹਨੂੰ ਆਪਾਂ ਗਰਲੈਂਡੋ ਕਹਿੰਦੇ ਉਹ ਹੈਗੀ ਆ, ਦੇਖੋ ਫਸਟ ਕਲਾਸ ਤੁਰਦੀ ਆ ਨਾ ਥੱਲਿਓਂ। ਤੇ ਬਾਕੀ ਦਾ ਵੀਡੀਓ ਬਣਾਉਣ ਦਾ ਟਾਈਮ ਆਪਣਾ ਦਸ ਕੁ ਵਜੇ ਦਾ ਹੀ, ਉਸ ਹਿਸਾਬ ਨਾਲ ਜੱਜ ਕਰ ਲਿਓ ਹਨਾ ਤੁਹਾਨੂੰ।
ਆ ਇਹਦਾ ਵੀ ਪਹਿਲਾਂ ਤਾਂ ਖਾਲੀ ਕਰਨੀ ਪੈਂਦੀ ਆਪਣੇ, ਜਮਾ ਨਿਚੋੜੀ ਵੀ ਆ, ਜਮਾ ਖਾਲੀ ਆ ਬਈ, ਹੁਣ ਥੋੜੀ ਸਵੈਲਿੰਗ ਜ਼ਰੂਰ ਆ
ਓਕੇ ਓਕੇ, ਜਮਾਂ ਖਾਲੀ ਆ। ਠੀਕ ਆ ਵੀਰੇ, ਚੱਲ ਫਿਰ ਛੱਡੋ ਬੱਚਾ, ਮਾੜਾ ਧਾਰਾਂ ਦਿਖਾਈਏ। ਤੇ ਤੁਹਾਨੂੰ ਪਿਆਰੀ ਬਹੁਤ ਆ ਹਨਾ ਬੱਚੀ, ਜੇ ਆਪਾਂ ਗੱਲ ਕਰ ਲਈਏ।
ਪੂਰੀ ਬਾਈ। ਮੈਂ ਕਹਿੰਦਾ ਹੱਥ ਨੇ ਬਈ ਬੁੱਢੇ ਲੇਵਾ ਲੈ ਕੇ ਤੁਰੇ ਹੋਈਆਂ ਨਾ ਬੱਸੀ ਤੋਂ।
ਓਕੇ ਓਕੇ, ਠੀਕ ਆ ਵੀਰੇ।
ਬਾਕੀ ਨਾੜਵਾ ਚੈੱਕ ਕਰਾ ਲਾ, ਕੱਲ ਤੜਕੇ ਦੀ ਸੂਈ ਹੋਏ।
ਨਾੜੋ ਨਹੀਂ, ਨਾੜੋ ਨਾਲ ਕਰਾ ਦਿੰਦੇ ਮਾੜਾ ਚੈੱਕ, ਜਮਾ ਕੱਲ ਤੜਕੇ ਦਾ ਦੇਖ ਲਓ ਵੀਰੇ, ਜਮਾ ਐ ਨਾ ਪਾਣੀ ਵਿੱਚ ਪਿਆ ਹਨਾ ਨਾੜੂਏ ਦੇ।
ਹਾਂ ਬਈ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ।
ਆਹ ਦੇਖੋ। ਓਕੇ ਵੀਰੇ ਓਕੇ।
ਤੇ ਤੁਹਾਨੂੰ ਚੀਜ਼ ਬਹੁਤ ਸੋਹਣੀ ਹੈ ਹਨਾ?
ਪੂਰੀ ਬਈ ਸੋਹਣੀ ਹੈ।
ਓਕੇ, ਤੇ ਦੁੱਧ ਕਿੰਨਾ ਕੁ ਕੱਢ ਦੂਗੀ?
ਦੁੱਧ ਬਈ ਜੇ ਤਾਂ ਕੋਈ ਚੰਗਾ ਸੇਵਾ ਵਾਲਾ ਹੈ, ਵੀਹ ਕਿਲੋ ਮੌਜ ਨਾਲ ਦੇ ਦੂ, ਆਪਾਂ ਸਤਾਰਾਂ ਅਠਾਰਾਂ ਕਿਲੋ ਕਹਿ ਕੇ ਦੇ ਦੂ।
ਬਾਕੀ ਜੇ ਕਿਸੇ ਨੇ ਤੂੜੀ ਤੇ ਬੰਨੀ ਰੱਖੀ ਫੇਰ ਤਾਂ ਇਹਨੇ ਕੀ ਦੇਣਾ ਹਨਾ।
ਫੇਰ ਤਾਂ ਕਿਹੜਾ ਦੇਣਾ ਬਈ ਇਹਨੂੰ, ਦੁੱਧ ਤਾਂ ਸੇਵਾ ਦਾ ਹੁੰਦਾ ਬਈ।
ਤੇ ਬਾਕੀ ਦਾ ਚਾਰ ਪੰਜ ਸੂਏ ਹਨਾ, ਕਿਤੇ ਜਾਂਦੀ ਨਹੀਂ, ਇੰਨੀ ਸੋਹਣੀ ਬੈੜ ਹੈਗੀ।
ਮੈਂ ਕਿਹਾ ਬਈ ਘਰੋਂ ਨਹੀਂ ਕੱਢਦਾ ਅਗਲਾ, ਇੰਨੀ ਸੀਲ ਸਲੱਗ ਨਹੀਂ ਆਮ ਬੈਠਾ ਲੱਤਾਂ ਮਾਰ ਦਿੰਦਾ ਪਹਿਲਾਂ ਤਾਂ।
ਹਾਂ ਓਕੇ। ਆਹ ਯਾਰ ਜਮਾ ਪੈਰ ਗੱਡੀ ਖੜੀ ਆ ਨਾ, ਕਮਾਲ ਆ ਗਈ। ਤੇ ਕੋਈ ਹੈ ਹੀ ਨਹੀਂ, ਕੋਈ ਇਹੋ ਜਿਹਾ ਵਾਸਤਾ ਹੀ ਨਹੀਂ। ਓਕੇ ਓਕੇ ਜੀ। ਤੇ ਆਹ ਦੇਖੋ ਜੀ, ਕਰੀ ਚੱਲੋ ਜੀ, ਇੱਕ ਵੀਡੀਓ ਨੂੰ ਛੱਡ ਕੇ ਨਾ ਜਾਇਓ ਜੀ, ਠੀਕ ਆ। ਮਾਰ ਦਿਓ ਫਿਰ ਧਾਰਾਂ ਤੁਹਾਨੂੰ।
ਹਾਂਜੀ, ਆ ਜਾ ਨੇੜੇ ਮਾੜਾ ਜਿਹਾ।
ਓਕੇ ਵੀਰੇ,
ਆਹ ਦੇਖ ਲਓ ਪਹਿਲਾਂ ਤਾਂ ਮਗਰਲੇ ਥਣ ਬਈ।
ਠੀਕ ਆ ਵੀਰੇ। ਆਹ ਦੇਖੋ ਧਾਰ ਤਾਂ ਵਰਦੀ ਆ ਹਨਾ, ਮਾਰ ਦੇ ਟਕਾ ਕੇ ਤਸੱਲੀ ਕਰਾ ਦਈਏ ਬਾਈਆਂ ਨੂੰ।
ਲੈ ਬਈ।
ਮੂਹਰਲੇ ਨੂੰ ਮਾਰ ਦੇ ਤੁਹਾਨੂੰ, ਤੇ ਭਲਾਂ ਤਾਂ ਲੈ ਜਾਣਗੇ ਹੱਥ ਨੂੰ ਸਵੇਰ ਤੇ ਨੂੰ।
ਹਾਂ ਲੈ ਵੀ ਮੂਹਰ ਲੈ ਜੀ
ਆਹ ਦੇਖੋ ਜੀ, ਧਾਰ ਤਾਂ ਨਿਬੜਦੀ ਆ ਨਾ, ਚਾਰ ਧਾਰਾਂ ਮਾਰੀਆਂ, ਗਲਾਸ ਦੁੱਧ ਦਾ ਕੱਢ ਕੇ ਬਾਹਰ ਮਾਰਿਆ ਹਨਾ, ਮਗਰਲੇ ਨੂੰ ਫੇਰ ਮਾਰ।
ਬਈ ਪੂਰਾ। ਮੈਂ ਕਿਹਾ ਮਾੜੀ ਸਵੈਲਿੰਗ ਦਾ ਕਰਕੇ ਚੱਕਰ ਪੈਂਦਾ, ਹੋਰ ਕੋਈ ਨਹੀਂ।
ਨਾ ਨਾ ਵੀਰੇ, ਇੱਕ ਨੰਬਰ ਆ ਧਾਰ ਧੂਰ।
ਬਾਕੀ ਥਣ ਦੇਖ ਲੈ ਬਈ, ਲੈ ਇਹ ਹੱਥੀ ਚੋਈ ਜਾਈ ਮਾੜਾ ਜਿਹਾ।
ਠੀਕ ਆ, ਥਣ ਦਿਖਾ ਦਈਏ ਨੇੜੇ ਤੋਂ, ਛੱਡ ਦੇ ਮੜੇ। ਆਹ ਦੇਖੋ ਜੀ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਲੈ
ਆਹ ਦੇਖੋ ਧਾਰਾਂ ਫੇਰ ਕਰੋ, ਭਾਵੇਂ ਸੱਥ ਚ ਬੰਨ ਕੇ ਚੋਈ ਜਾਣਾ।
ਜਿੱਥੇ ਮਰਜੀ ਬਈ, ਪੂਰੀ ਸੀਲ ਠੰਡੀ ਹੈ।
ਓਕੇ, ਤੇ ਤੁਹਾਨੂੰ ਪੈਸੇ ਕਿੰਨੇ ਲਵਾਂਗੇ ਤੇ ਜਮਾਂ ਹੀ ਜਾਇਜ਼ ਜੇ ਬਸ।
ਬੂਟੇ ਦਾ ਮੁੱਲ ਪੈਂਹਠ ਹਜ਼ਾਰ ਰੁਪਏ, ਵਿੱਚੋਂ ਮਾਨ ਤੱਪਾ ਛੋੜ ਚੱਪਾ ਖੁੱਲਾ ਕਰਾਂਗੇ।
ਮਾਨ ਤਾਨ ਕਿੰਨੇ ਦੀ ਹੋ ਜੂਗੀ?
ਬਸ ਖਿੱਚ ਕੇ ਇੱਕ ਗੱਲ ਹੀ ਕਹਿਣੀ, ਦੂਜੀ ਆਪਾਂ ਗੱਲ ਨਹੀਂ ਕਹਿਣੀ, ਪੂਰੇ ਬਾਹਠ ਦੀ ਦੇ ਦਾਂਗੇ, ਤਿੰਨ ਹਜ਼ਾਰ ਛੋਟ ਹੀ।
ਠੀਕ ਆ, ਕੋਈ ਹੋਰ ਕਰਦੀ ਮਾਨ ਤਾਨ ਕੋਈ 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 ਨਹੀਂ, ਥੋੜਾ ਬਹੁਤਾ ਕਰਦੀ ਆਪਣਾ ਆਪਣਾ।
ਹੁਣ ਤਾਂ ਬੂਟੇ ਬਹੁਤ ਕਹਿੰਦਾ ਬਈ ਇੰਨਾ ਬਾਹਲਾ ਲੁੱਟਣ ਵਾਲਾ ਕੰਮ ਨਹੀਂ, ਹਜ਼ਾਰ ਦੋ ਹਜ਼ਾਰ ਰੁਪਏ ਬਚਦਾ ਬਈ ਯਾਰ।
ਠੀਕ ਐਂ ਤਾਂ ਮੈਨੂੰ ਪਤਾ ਇਹ ਜੀ ਕੌਣ ਦਿੰਦਾ ਬੈਠ, ਸੱਤਰ ਸੱਤਰ ਦੀਆਂ ਵਿਕੀ ਜਾਂਦੀਆਂ ਇਹ ਜਿਹੀਆਂ।
ਹਾਂ ਸਹੀ ਗੱਲ। ਬਾਕੀ ਨਵਾਂ ਅੰਗ ਆ ਬਈ, ਇੱਕ ਦੰਦਾ ਜਿਹਾ ਰੀਜਨਲ
ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ। ਤੇ ਯਾਨੀ ਤਰੇਹਠ ਹਜ਼ਾਰ ਦੀ ਗੱਡੀ 'ਚ ਚੜਾਉਣੀ ਆ, ਤੇ ਛੋਟ ਛਾਟ ਹੋਰ ਹੋ ਜੂਗੀ।
ਚੜਾ ਲਾਂਗੇ, ਚੱਲ ਪੰਜ ਸੌ ਸੱਠ ਦਾਂਗੇ ਯਾਰ, ਸਾਢੇ ਬਾਹਠ ਦੀ ਦੇ ਦਾਂਗੇ।
ਠੀਕ ਆ ਵੀਰੇ, ਤੇ ਹੁਣ ਕਰ ਲਗਾ ਠੀਕ ਆ ਵੀਰੇ, ਹੱਕੀ ਬਾਈ ਆਹ ਦੇਖੋ ਜੀ, ਫੇਰ ਦਿਖਾ ਦਈਏ ਹਨਾ, ਦਿਖਾਉਣ ਵਾਲੀ ਚੀਜ਼ ਦਿਖਾਈ ਜਾਂਦੀ ਆ।
ਲੇਵਾ ਦਿਖਾ ਦੇ ਬਈ, ਕਿਹੜਾ ਫੇਰ ਇੱਕੀ ਵਾਲਾ ਲੇਵਾ ਇਹ ਨਹੀਂ ਕਹਿਣ ਵਾਲਾ ਹੁੰਦਾ,
ਦੇਖੋ ਆਹ ਦੇਖੋ ਥੱਲੇ ਤੋਂ, ਤੇ ਬਾਕੀ ਦਾ ਫਿਟਿੰਗ ਵਾਲਾ ਹਵਾਨਾ ਹਨਾ।
ਫੀਡਿੰਗ ਵਾਲਾ ਬਈ, ਦੁੱਧ ਵੀ ਇਹੀ ਕੱਢਦੀ ਆ ਬੂਟੇ।
ਠੀਕ ਆ, ਤੇ ਹੁਣ ਵੀਰੇ ਦੋ ਨੰਬਰ।
ਇਹ ਬਈ ਰਾਤ ਸੂਈ ਹੈ ਜੀ, ਜ਼ਰੂਰ ਪੈ ਗਈ ਮਗਰ ਬੱਸਾ ਇਹਦੇ ਸੂਈ ਦੂਜਾ ਗਿਆ ਸੀ, ਤੀਜਾ ਮੰਨ ਕੇ ਕੋਈ ਲੈ ਜਾਵੇ।
ਠੀਕ ਆ, ਠੀਕ ਆ। ਤੇ ਕਿੰਨਾ ਕਿੰਨਾ ਕੁ ਬੋਲਾ ਕੱਢਿਆ?
ਬਾਕੀ ਲੇਵਾ ਲੂਆ ਬਹੁਤ ਚੰਗਾ ਬਈ। ਲੈ ਤੜਕੇ ਵੀ ਆਪਾਂ ਕੱਢੇ ਦੋ ਕਿਲੋ, ਐਵੇਂ ਨਹੀਂ ਧਾਰਾ ਮਾਰ ਕੇ ਦਿਖਾ ਦੇ।
ਮਾਰ ਦੇ ਧਾਰਾਂ ਇਹਦੀਆਂ ਵੀ। ਠੀਕ ਆ, ਆਹ ਕਰੋ ਜੀ ਚੈੱਕ, ਥੱਲੇ ਤਾਂ ਨਲਕਾ ਹੀ ਆ ਹਨਾ,
ਮੈਂ ਕਿਹਾ ਪੰਪ ਹੀ ਹੋਈ ਲੈ,
ਮੂੰਹ ਲੈਣੇ ਮਰ ਜਾਵਾਂ, ਬੋਲਾ ਪਿਆ ਦੇਖੋ ਜੀ। ਕਰਮ ਵਾਲੇ ਨੂੰ ਨਿਆਣੇ ਨੂਣੇ ਦੀ ਵੀ ਕੋਈ ਏਡੀ ਖਾਸ ਲੋੜ ਨਹੀਂ ਹਨਾ, ਥੱਲੇ ਤਾਂ ਟੁੱਲੂ ਪੰਪ ਹੀ ਆ ਹਨਾ।
ਲੋੜ ਹੀ ਨਹੀਂ ਬਈ ਪੂਰਾ ਬਈ। ਲੈ
ਓਕੇ ਵੀਰੇ, ਕਾਹਨੂੰ ਬਾਹਲਾ ਡੁੱਲਣਾ ਬਸ। ਤੇ ਮਗਰ ਬੱਚਾ ਆ ਗਿਆ ਹਨਾ। ਤੇ ਤੁਹਾਨੂੰ ਹਾਂ ਓਕੇ ਜੀ, ਥਣ ਦੇਖੋ, ਥਣ ਚਾਰੇ ਨਿਖੜਵੇਂ ਪੂਰੇ ਗੈਪ ਤੇ, ਤੇ ਬਾਕੀ ਤਾਂ ਗੁੰਦੀ ਪਈ ਆ ਹਨਾ ਜਮਾ ਕੋਈ ਉਹੋ ਜਿਹੀ ਗੱਲ।
ਲੈ ਥਣ ਦਿਖਾ ਦੇ ਬੂਟੇ, ਲੈ ਬਿਨਾਂ ਦੇਣੇ ਤੋਂ ਬਹਿ ਥੱਲੇ ਭਾਵੇਂ ਲੈ ਜਮਾ ਬਈ।
ਤੇ ਤੁਹਾਨੂੰ ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਯਾਰ ਮੁੱਲ ਚਾਹੇ ਪੰਜਾਹ ਕਰਾ ਲੈ ਕੋਈ ਬਵੰਜਾ, ਛਿਆਲੀ ਹਜ਼ਾਰ ਦੀ ਗੱਡੀ ਚ ਪਾਣਾ।
ਬਸ ਠੀਕ ਆ। ਤੇ ਹੁਣ ਗੱਲ ਕਰ ਲਈਏ ਤਿੰਨ ਨੰਬਰ ਵਾਲੀ ਦੀ।
ਤਿੰਨ ਨੰਬਰ ਬਈ, ਸੂਈ ਨੂੰ ਹੋ ਗਏ ਸੱਤ ਅੱਠ ਦਿਨ, ਮਗਰ ਇਹਦੇ ਬੱਸਾ ਆ ਗਿਆ।
ਓਕੇ, ਹਾਂ ਮੈਲਾ ਵਗੈਰਾ ਮਾਰੀ ਜਾਂਦੀ ਆ ਨਾ, ਕੱਢ ਜਾਂਦੀ ਆ।
ਹਾਂ ਇਹਦਾ ਕੜ ਚੱਲੀ ਜਾਂਦਾ ਬਈ, ਤੇ ਸੱਤ ਅੱਠ ਦਿਨ ਇਹਨੂੰ ਸੂਈ ਨੂੰ ਹੋ ਗਏ, ਦੁੱਧ ਬਾਰਾਂ ਕਿਲੋ ਹੁਣ ਤਿਆਰ।
ਠੀਕ ਆ, ਠੀਕ ਆ, ਠੀਕ ਆ ਵੀਰੇ।
ਹਾਂ ਵੀ ਐਵੇਂ ਚੌਦਾਂ ਪੰਦਰਾਂ ਨਹੀਂ ਕਹਿਣਾ, ਦੁੱਧ ਪੰਦਰਾਂ ਸੋਲਾਂ ਕਿਲੋ ਦੇ ਦੇ, ਬਾਰਾਂ ਕਿਲੋ ਹੁਣ ਤਿਆਰ ਆ, ਦੇ ਭਾਵੇਂ ਵੀਹ ਦੇਵੇ, ਆਪਾਂ ਯਾਨੀ ਕਿ ਸੋਲਾਂ ਕਿਲੋ ਕਹਿ ਕੇ ਦੇਵਾਂਗੇ।
ਬਾਰਾਂ ਕਿਲੋ, ਬਾਰਾਂ ਕਿਲੋ ਤਿਆਰ ਹੁਣ ਖੋਲ ਲਾ, ਤੋੜ ਕੇ ਦਿਖਾ ਦਈਏ। ਠੀਕ ਆ ਵੀਰੇ,
ਐਵੇਂ ਬਾਹਲਾ ਵੀ ਤਾਂ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ ਵੀਰੇ, ਇਹ ਤੇਰੀ ਗੱਲ ਜਮਾਂ ਸਹੀ ਆ। ਬਾਕੀ ਦੀ ਗੱਲ ਬੈਠ ਦਾ ਕੱਦ ਕਾਠ ਬਹੁਤ ਆ ਹਨਾ,
ਕੱਦ ਕਾਠ ਬਹੁਤ ਆ ਵੀ, ਦੁੱਧ ਤਾਂ ਸਤਾਰਾਂ ਅਠਾਰਾਂ ਕਿਲੋ ਤੋਂ ਬਾਹਰ ਦਊਗੀ।
ਮਗਰ ਬੱਚਾ ਤੇ ਕਾ।
ਮਗਰ ਬੱਚਾ ਬਈ। ਬਾਕੀ ਹਾਈਟ ਧਾਰ ਚਵਾਈ ਇਹਦੀ ਵੀ ਇੱਕ ਨੰਬਰ ਆ।
ਠੀਕ ਆ ਵੀਰੇ, ਲੈ ਚੱਲੋ।
ਮਾਰ ਕੇ ਦਿਖਾ ਦੇਣੇ ਧਾਰਾਂ ਵੀ ਆਪਾਂ।
ਠੀਕ ਆ ਵੀਰੇ, ਆਹ ਦੇਖੋ ਜੀ, ਕਰਿਓ ਚੈੱਕ। ਤੇ ਬਾਕੀ ਤਾਂ ਉਹੀ ਗੱਲ ਤੁਹਾਨੂੰ ਮੈਂ ਵੀਡੀਓ ਬਣਾਉਣ ਦਾ ਟਾਈਮ ਦੱਸਦਾ।
ਥੋੜਾ ਜਿਹਾ ਬੱਚੇ ਦਾ ਕਰ ਦਈਏ ਮਾੜਾ।
ਠੀਕ ਆ ਵੀਰੇ, ਤੇ ਦਸ ਕੁ ਵਜੇ ਦੇ, ਠੀਕ ਹੈ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ ਗੱਲ ਜਿਹੜੀ ਹੈਗੀ ਤੁਹਾਡੇ ਸਾਹਮਣੇ ਹੈਗੀ। ਤੇ ਆਹ ਦੇਖੋ ਜੀ, ਲੈ ਜਾਓ ਤੁਹਾਨੂੰ ਲੰਮੀ ਮਾੜੀ ਜੀ ਕਰਾ ਦਈਏ ਮਾੜੀ ਚੈੱਕ। ਆਹ ਦੇਖੋ ਜੀ।
ਰੀਜਨਲ ਤੀਜਾ ਸੂਈ ਸੂਈ ਆ ਬਈ।
ਓਕੇ ਵੀਰੇ, ਰੀਜਨਲ ਤੀਜਾ ਸੂਆ, ਕੱਦ ਕਾਠ ਵਾਧੂ ਆ ਹਨਾ।
ਬਾਕੀ ਸੀਲ ਠੰਡੀ ਦਾ ਅੰਤ ਕੋਈ ਜਿੱਥੇ ਮਰਜ਼ੀ ਬੈਠੇ ਬਈ। ਲੈ ਇਹ ਬਾਤ ਦਿਖਾ ਦੇ
ਠੀਕ ਆ ਵੀਰੇ, ਆਹ ਦੇਖੋ ਜੀ, ਥਣ ਦੇਖੋ ਚਾਰੇ ਨਿਕਲਣ ਪੂਰੇ ਗੈਪ ਤੇ, ਤੇ ਲੇਵਾ ਇਹਨੇ ਹੱਥਾਂ ਨੂੰ ਬਾਲਟੀ ਨਾਲ ਕੱਢ ਕੇ ਹਨਾ ਤਿਆਰ।
ਥੋੜਾ ਜਿਹਾ ਬੱਚੇ ਦਾ ਕਰਦੀ ਹੈ ਮਾੜਾ ਜਿਹਾ।
ਕੋਈ ਗੱਲ ਨਹੀਂ ਵੀਰੇ, ਆਹ ਦੇਖੋ, ਕਰਿਓ ਚੈੱਕ। ਆਹ ਦੇਖੋ ਜੀ, ਤੋਰਾ ਤਾਰਾ ਪੂਰਾ ਵਧੀਆ, ਤੇ ਹੱਥ ਨੂੰ ਇਹਨੇ ਬਾਲਟੀ ਨਾਲ ਕੱਢ ਕੇ ਕਰਮ ਵਾਲੀ ਨੇ ਫੇਰ ਤਿਆਰ ਹੋ ਕੇ ਪੂਰੀ ਫੇਰ ਹੱਥ ਨੂੰ ਦੁੱਧ ਪੂਰਾ ਹੋ ਜਾਣਾ ਇਹਦਾ, ਲੇਵਾ ਪੂਰਾ ਟਾਈਟ। ਤੇ ਤੀਜੇ ਨੰਬਰ ਧਾਰਾਂ ਮਾਰਨੀਆਂ ਨੇ ਤੁਹਾਨੂੰ, ਮਾਰ ਦਿਓ ਵੀਰੇ।
ਹਾਂ ਮਾਰ ਕੇ ਦਿਖਾਉਂਦੇ
ਓਕੇ, ਮਾਰ ਦਿਓ। ਆਹ ਦੇਖੋ ਜੀ, ਬ- ਬੱਚੇ ਤੋਂ ਬਿਨਾਂ ਮਰਾ ਲੂਗੀ?
ਬਸ। ਹਾਂ ਮੇਰੇ ਮਾਰ ਦਿੰਦੇ ਤੈਨੂੰ।
ਚਲ ਬਿਨਾਂ ਮਾਰ ਦਿਓ, ਕੋਈ ਚੱਕਰ ਨਹੀਂ।
ਇਹਦਾ ਕੁਝ ਨਹੀਂ ਕਹਿੰਦੀ, ਪੂਰੀ ਸੀਲ ਆ।
ਠੀਕ ਹੈ ਜੀ, ਇੱਧਰ ਦੀ ਕਰਾ ਲਓ।
ਮਗਰ ਥਣ ਚੈੱਕ ਕਰ ਲੈ।
ਦੁੱਧ ਬਣਿਆ ਵਾ ਹਨਾ, ਦੂਜਿਆਂ ਤੋਂ ਮਾਰ ਦਿਓ ਤੁਹਾਨੂੰ।
ਹਾਂ ਬਈ, ਆ ਮੂੰਹ ਚੈੱਕ ਕਰ ਲਓ ਵੀ, ਲੈ
ਓਕੇ ਵੀਰੇ, ਓਕੇ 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 ਓਕੇ।
ਪੂਰੀ ਸੀਲ ਠੰਡੀ ਆ।
ਤੁਹਾਨੂੰ ਇਹ ਦੁੱਧ ਦੇ ਦੂ ਹਨਾ ਪੰਦਰਾਂ ਕਿਲੋ।
ਮੌਜ ਨਾਲ ਪੰਦਰਾਂ ਤੋਂ ਵੱਧ ਹੀ ਦਊ ਬੂਟੇ, ਜਰਾ ਪਤਾ ਚੌਦਾਂ ਪੰਦਰਾਂ ਕਹਿੰਦੀ ਦੇਣੀ ਆ ਵੀ ਲੈ।
ਓਕੇ ਵੀਰੇ, ਆਹ ਦੇਖੋ।
ਬਾਕੀ ਟਾਈਮ ਕਿਹੜਾ ਹੋਇਆ ਵੀ ਚੋਈਆਂ ਨੂੰ ਹੁਣ ਤਾਂ।
ਠੀਕ ਆ ਵੀਰੇ, ਤੇ ਇਹਦੇ ਕਿੰਨੇ ਪੈਸੇ ਲਵਾਂ ਜਮਾ ਜਾਏ?
ਇਹਦੇ ਬਸ ਗੱਡੀ ਚੜਾਉਣ ਵਾਲੀ ਗੱਲ ਹੀ ਆ।
ਹੂੰ
ਸਤਵੰਜਾ ਹਜ਼ਾਰ ਦੀ ਦੇ ਦਾਂਗੇ ਬਸ, ਛੋਟ ਕਰ ਦਾਂਗੇ।
ਸਤਵੰਜਾ ਹਜ਼ਾਰ ਦੀ ਦੇ ਦਿਆਂਗੇ। ਤੇ ਬਾਕੀ ਇਹ ਦੁੱਧ ਨੇ ਪਾ ਦੇਣਾ ਹੈ ਇਹਨਾਂ।
ਦੁੱਧ ਇੰਨਾ ਮੌਜ ਨਾਲ ਦੋ ਵੀ ਖੁੱਲਾ।
ਠੀਕ ਆ ਵੀਰੇ, ਤੇ ਤਿੰਨ ਆ ਹਨਾ, ਤੇ ਚੌਥੀ ਜਰਸੀ ਕੱਚੀ।
ਉਹ ਹਾਂ ਬਈ, ਜੇ ਕੋਈ ਲੈਣ ਦਾ ਚਾਹਵਾਨ ਹੋਵੇ ਫੋਨ ਲਾ ਲਵੇ ਨਾ।
ਓਕੇ, ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾ ਦਿੰਦਾ। ਤੇ ਮੇਨ ਗਰਲੈਂਡੋ ਤੇ ਫੇਰ ਆ ਜਾਈਏ ਹਨਾ।
ਹਾਂ
ਗਰਲੈਂਡੋ ਬਹੁਤ ਚੰਗੀ ਦਿਖਾਉਣ ਵਾਲੀ ਚੀਜ਼ ਹੈਗੀ। ਤੇ ਬਾਕੀ ਇਹ ਦੇਖੋ ਫੇਰ ਬਹੁਤ ਵਧੀਆ।
ਪਲਾਈ ਪਲੂਈ ਬਹੁਤ ਚੰਗੀ ਆ ਬਈ, ਦਾੜੀ ਦੇ ਲਾ ਲੈਗ ਸਕੋਰ ਬਹੁਤ ਚੰਗਾ ਬੈਠਦਾ।
ਤੇ ਬਾਕੀ ਦਾ ਇਹਨੇ ਤਾਂ ਜਿਉਂ ਜਿਉਂ, ਹਾਂਜੀ ਹਾਂਜੀ, ਤੇ ਬਾਕੀ ਦਾ ਜਿਉਂ ਜਿਉਂ ਇਹਨੇ ਤਿਆਰ ਹੋਈ ਜਾਣਾ ਹਨਾ, ਚਵਾਈਆਂ ਹੋਈ ਜਾਣੀਆਂ, ਤਿਆਰ ਹੀ ਹੋਈ ਜਾਣਾਗਾ।
ਇਹ ਤਾਂ ਬਈ ਪਹਿਲਾਂ ਦੀ ਤਾਂ ਹੀ ਹੁੰਦੀ ਹੈ ਗੱਲ ਵੀ ਜਿੰਨੀ ਇਹਨੂੰ ਚੋਏਗਾ, ਜਿੰਨੀ ਸਾਫ਼ ਬਣ ਉਨੀ ਇਹਨੇ ਬਣਨਾ।
ਹਾਂਜੀ ਹਾਂਜੀ, ਉਹ ਨਹੀਂ ਬਣ। ਠੀਕ ਆ ਜੀ, ਓਕੇ ਵੀਰੇ, ਆਹ ਦੇਖੋ ਜੀ, ਥਣ ਫੇਰ ਕਰਾ ਲਈਏ ਚੈੱਕ।
ਮੇਨ ਗੱਲ ਬਸ ਸੀਲ ਹੋਵੇ। ਲੈ ਵੀ ਆਹ ਦਿਖਾ ਦੇ ਥਣ ਵੀ ਤੋਂ ਅਗਲੇ ਲੇਵਾ ਨਹੀਂ ਇਹ ਨਾ ਮਿਲਣਾ ਬਈ ਕਿਤੋਂ ਵੀ।
ਆਹ ਦੇਖੋ ਜੀ, ਓਕੇ ਵੀਰੇ, ਓਕੇ, ਠੀਕ ਆ ਵੀਰੇ।
ਟਿੱਕੀ ਵਾਲਾ ਲੇਵਾ ਗੋਲ ਜਿਹਾ, ਜਿੱਥੇ ਮਰਜ਼ੀ ਬੈਠਾ ਰਹੇ।
ਤੇ ਬਾਕੀ ਦੀ ਗੱਲ ਪੱਟਾਂ ਤੋਂ ਤਾਂ ਵਾਲਾ ਹਨਾ ਹਵਾਨਾ।
ਪਟਾਂ ਤੋਂ ਤਾਂ ਵਾਲਾ ਹਵਾਨਾ ਬਈ।
ਤੇ ਨੰਬਰ ਫੇਰ ਬੋਲ ਦਿਓ ਜੀ।
ਨੰਬਰ ਹੈਗਾ ਬਈ ਛਿਆਸੀ ਨੌ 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 ਸੱਤ ਅੱਠ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।